ਇਹ ਕੰਬਾਈਨ ਦੇ ਮਗਰ ਜਿਹੜਾ ਰਹਿ ਜਾਂਦਾ ਜੇ ਲਾਉਣ ਨੂੰ ਖਿਲਾਰਦਾ ਜੇ। ਤੇ ਇਸ ਵਾਰ ਨਾ ਝੋਨੇ ਕਾਫੀ ਡਿੱਗ ਗਏ ਸੀ, ਉਹਦੇ ਕਰਕੇ ਮੁਸ਼ਕਲ ਕਾਫੀ ਆਈ ਜੇ। ਤੇ ਇਹ ਲਿਆਂਦਾ ਜੇ ਆਪਾਂ ਧੂਰੀ ਦੇ ਨੇੜੇ ਪਿੰਡ ਵਾ ਕੋਈ, ਉੱਥੋਂ ਵਰਕਸ਼ਾਪ ਜੇ ਵਿਸ਼ਵਕਰਮਾ ਐਗਰੀ ਆ, ਇਹਨਾਂ ਦਾ ਕੰਟੈਕਟ ਨੰਬਰ ਜੇ। ਤੇ ਬਾਕੀ ਅਸੀਂ ਚੱਲਦੇ ਹਾਂ ਖੇਤ ਵਿੱਚ ਤੇ ਫਿਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਦਾ ਕਰਦਾ ਜੇ ਕੰਮਕਾਰ। ਹਾਂਜੀ, ਹੁਣ ਅਸੀਂ ਆ ਗਏ ਜੇ ਖੇਤਾਂ ਦੇ ਵਿੱਚ, ਤੇ ਖੇਤਾਂ 'ਚ ਆ ਕੇ ਨਾਲ ਹੀ ਲੈਂਦਾ ਜੇ ਪਰਾਲੀ ਖਿਲਾਰਨ ਵਾਲਾ ਸੰਦ। ਤੇ ਇਹ ਹੁਣ ਤੁਹਾਨੂੰ ਚੱਲਦੇ ਦੀ ਵਿਖਾਵਾਂਗੇ ਵੀਡੀਓ। ਤੇ ਮੇਰੇ ਨਾਲ ਆਇਆ ਜੇ ਸ਼ਾਨ। ਸ਼ਾਨ ਹੁਣ ਫੜੂਗਾ ਕੈਮਰਾ, ਸ਼ਾਨ ਬਣਾਊਗਾ ਵੀਡੀਓ ਤੇ ਮੈਂ ਚਲਾਊਂ ਟਰੈਕਟਰ। ਤੇ ਆਹ ਦਿੱਤਾ ਜੇ ਅਸੀਂ ਚਲਾ, ਡਹਿ ਪਿਆ ਜੇ ਖਿਲਾਰਨ। ਰਿਜ਼ਲਟ ਇਹਦੇ ਬਹੁਤ ਵਧੀਆ ਜੇ ਇਹ, ਕਿਉਂਕਿ ਕੰਬਾਈਨ ਦਾ ਕਟਰ ਜਿਹੜਾ ਚੌਦਾਂ ਫੁੱਟ ਤੋਂ ਇਕੱਠਾ ਕਰਕੇ ਫਿਰ ਤਿੰਨ ਚਾਰ ਫੁੱਟ ਦੇ ਉੱਤੇ ਸਭ ਕੁਝ ਸੁੱਟ ਦਿੰਦਾ ਜੇ, ਤੇ ਉਹਨੂੰ ਫਿਰ ਫਿਰ ਚੌਦਾਂ ਫੁੱਟ ਤੇ ਖਿਲਾਰਨ ਲਈ ਇਹੋ ਜੰਤਰ ਜਿਹੜਾ ਇਹ ਕਾਮਯਾਬ ਆ। ਜੇ ਮਲਚਿੰਗ ਵੀ ਕਰਨੀ ਤਾਂ ਵੀ ਇਹਦੇ ਨਾਲ ਹੀ ਸੂਤਰ ਆਉਂਦਾ ਜੇ, ਮਲਚਰ ਵੀ ਫਿਰ ਵਧੀਆ ਫਿਰਦਾ ਜੇ, ਨਹੀਂ ਤੇ ਉਹ ਜਿਹੜੀ ਕੰਬਾਈਨ ਦੀਆਂ ਢੇਰੀਆਂ ਹੁੰਦੀਆਂ ਉਹਦੇ ਉੱਤੇ ਮਲਚਰ ਵੀ ਭੁੜਕਦਾ ਰਹਿੰਦਾ ਜੇ, ਤੇ ਫਿਰ ਉਹ ਵੀ ਕੋਈ ਕੰਮ ਨਹੀਂ ਜੇ ਏਡਾ ਵਧੀਆ ਕਰਦਾ। ਤੇ ਜੇ ਪਹਿਲਾਂ ਆਪਾਂ ਕੁਝ ਡੰਡਿਆਂ ਨਾਲ ਖਿਲਾਰਦੇ, ਉਹਦੇ ਨਾਲ ਦੋ ਬੰਦੇ ਮੰਨ ਲਓ ਵੀ ਕਿੱਲਾ ਡੇਢ ਹੀ ਖਿਲਾਰਦੇ ਚੰਗੀ ਤਰ੍ਹਾਂ, ਪਤਲਾ ਪਤਲਾ ਜੇ ਕਰੀਏ ਤੇ। ਬਾਕੀ ਇਹਦਾ ਸਾਨੂੰ ਤੇ ਇਹਦਾ ਠੀਕ ਲੱਗਾ ਜੇ। ਤੇ ਨੰਬਰ ਇਹਨਾਂ ਦਾ ਮੈਂ ਜਦੋਂ ਵੀਡੀਓ ਸਟਾਰਟ ਹੋਈ ਉਹਦੇ ਵਿੱਚ ਮੈਂ ਪਾਇਆ ਸੀ ਇੱਕ ਥਾਂ, ਜੇ ਕਿਸੇ ਨੇ ਲੈਣ ਦਾ ਕੋਈ ਚਾਹਵਾਨ ਹੋਊਗਾ ਤੇ ਇਹਨਾਂ ਨਾਲ ਸੰਪਰਕ ਕਰ ਲਓ। ਰੇਟ ਵੀ ਇਹਨਾਂ ਦਾ ਜਾਇਜ਼ ਜੇ ਉੱਦਾਂ ਬਾਹਰ ਆਮ ਲੋਕਾਂ ਨਾਲੋਂ, ਤੇ ਕੁਆਲਿਟੀ ਪੱਖੋਂ ਵੀ ਠੀਕ ਆ। ਅਸੀਂ ਇਹਨੂੰ ਇੱਦਾਂ ਹੀ ਫੇਰ ਕੇ ਇਹਦੇ ਉੱਤੇ ਸਿੱਧਾ ਸੁਪਰ ਸੀਡਰ ਕਰਾਂਗੇ ਚੈੱਕ, ਭਲਾ ਜੇ ਇੱਦਾਂ ਹੋ ਗਿਆ ਉਹਦੀ ਵੀ ਤੁਹਾਨੂੰ ਚਲਾ ਕੇ ਦਿਖਾਵਾਂਗੇ ਵੀਡੀਓ। ਇਹ ਅਸੀਂ ਤਿੰਨ ਚਾਰ ਕਿੱਲੇ ਜਿਹੜੇ ਜੇ ਮੰਨ ਲਓ ਵੀ ਤੁਸੀਂ ਪੰਦਰਾਂ ਕੁ ਵੀਹਾਂ ਮਿੰਟਾਂ 'ਚ ਖਿਲਾਰ ਦਿੰਦਾ ਜੇ, ਇੰਨਾ ਕੁ ਟਾਈਮ ਲੱਗਦਾ ਜੇ। ਤੇ ਹੁਣ ਤੁਹਾਨੂੰ ਇਹਨਾਂ ਸੁਪਰ ਸੀਡਰ ਦੇ ਉੱਤੇ ਚਲਾ ਕੇ ਤੇ ਫਿਰ ਉਹ ਵਿਖਾਉਂਦੇ ਉਹਦਾ ਕਿੱਦਾਂ ਦੀ ਤੁਹਾਨੂੰ ਸਫਾਈ ਆਉਂਦੀ, ਉਹਦਾ ਰਿਜ਼ਲਟ ਦੱਸਦੇ ਤੁਹਾਨੂੰ।
ਅਸੀਂ ਫੇਰ ਕੇ ਨਾ ਉਹਨੂੰ ਖਿਲਾਰਨ ਵਾਲਾ ਪਰਾਲੀ ਤੇ ਹੁਣ ਸੁਪਰ ਸੀਡਰ ਲਿਆ ਜੇ ਚਲਾ, ਨੋਵੋ ਦੇ ਮਗਰ ਦਿੱਤਾ ਜੇ ਪਾ, ਤੇ ਇਹ ਤੁਹਾਨੂੰ ਕਰਾਉਂਦੇ ਚੈੱਕ ਸਫਾਈ। ਸਾਨੂੰ ਤੇ ਠੀਕ ਲੱਗਾ ਜੇ, ਸਾਡੇ ਹਿਸਾਬ ਨਾਲ ਤੇ ਕਣਕ ਇਦਾਂ ਹੀ ਬੀਜੀ ਜਾ ਸਕਦੀ ਜੇ। ਸਫਾਈ ਵਧੀਆ ਆਉਣ ਡਈ ਜੇ। ਤੇ ਅਸੀਂ ਇੱਥੇ ਤੇ ਸਾਰੀ ਇਦਾਂ ਹੀ ਬੀਜਾਂਗੇ। ਲਾਉਣ ਵੀ ਇੱਕ ਸੌ ਦਸ ਦਾ ਹੀ, ਲਾਉਣ ਵੀ ਭਾਰਾ ਜੇ।